ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਦੀਪ knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gents sweater. ਇਹ ਡਿਜ਼ਾਈਨ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਇੱਕ ਸਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਲਾਈ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਪੰਜ ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ ਚਾਰ ਕੁੰਡੇ ਐਕਸਟਰਾ ਲੈਣੇ ਆ। ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਤਿੰਨ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ। ਇਹਨਾਂ ਤਿੰਨ ਕੁੰਡਿਆਂ ਵਿੱਚੋਂ ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ, ਇੱਕ ਕੁੰਡਾ ਐਕਸਟਰਾ ਰੱਖਣਾ ਜੀ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਪਹਿਲੀ ਸਿਲਾਈ ਦੇ ਵਿੱਚ ਇਹ ਧਿਆਨ ਦੇਣਾ ਜੀ। ਪਹਿਲੀ ਸਿਲਾਈ ਆਪਣੀ ਇਹ ਜਦੋਂ ਆਪਾਂ ਡਿਜ਼ਾਈਨ ਦੀ ਸਟਾਰਟਿੰਗ ਕਰਨੀ ਹੈ ਉਦੋਂ ਹੀ ਬਣਾਉਣੀ ਹੈ, ਉਸ ਤੋਂ ਅੱਗੇ ਦੋ ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਪੈਂਦਾ ਰਹੂਗਾ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਉਲਟ ਸਾਈਡ ਦੇ ਵਿੱਚ ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਬਾਰਡਰ ਦੀ ਜਿਹੜੀ ਲਾਸਟ ਵਾਲੀ ਸਿਲਾਈ ਹੈ ਇਸ ਨੂੰ ਆਪਾਂ ਇਸ ਤਰ੍ਹਾਂ ਥ੍ਰੈਡ ਬਾਹਰਲੀ ਸਾਈਡ ਰੱਖ ਕੇ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬੁਣਾਈ ਕਰਨਾ। ਕੋਈ ਵੀ ਬਾਰਡਰ ਬੁਣਾਈ ਕਰਨ ਤੋਂ ਬਾਅਦ ਬਾਰਡਰ ਦੀ ਲਾਸਟ ਵਾਲੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਆਪਾਂ ਸਿੱਧਾ ਸਿੱਧਾ ਬੁਣਾਈ ਕਰਨਾ ਉਲਟੀ ਸਾਈਡ ਤੋਂ। ਉਲਟੀ ਸਾਈਡ ਤੋਂ ਲਾਸਟ ਵਾਲੀ ਸਿਲਾਈ ਸਿੱਧੀ ਸਿੱਧੀ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ ਜੀ। ਸਾਰੇ ਕੁੰਡਿਆਂ ਦੀ ਸਿੱਧੀ ਸਿੱਧੀ ਬੁਣਾਈ ਕਰਨੀ ਹੈ ਬਾਰਡਰ ਸਾਰਾ ਬੁਣਾਈ ਕਰਨ ਦੇ ਬਾਅਦ। ਲਾਸਟ ਉੱਪਰ ਇੱਕ ਕੁੰਡਾ ਆਪਾਂ ਐਕਸਟਰਾ ਰੱਖਿਆ, ਇਸ ਨੂੰ ਆਪਾਂ ਸਲਿੱਪ ਕਰ ਲੈਣਾ ਜੀ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਆਪਣਾ ਸਟਾਰਟ ਹੁੰਦਾ। ਫਸਟ ਸਿਲਾਈ, ਫਸਟ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਉਲਟੇ ਬੁਣਾਈ ਕਰਨ ਦੇ ਬਾਅਦ ਥ੍ਰੈਡ ਬਾਹਰਲੀ ਸਾਈਡ ਕਰ ਲੈਣਾ। ਤਿੰਨ ਕੁੰਡੇ ਲੈਣੇ ਆ ਅੱਗੇ। ਤਿੰਨ ਕੁੰਡਿਆਂ ਦੇ ਵਿੱਚ ਵਿਚਕਾਰਲੇ ਕੁੰਡੇ ਦੇ ਨੀਚੋਂ ਜਿਹੜਾ ਕੁੰਡਾ ਆਪਾਂ ਉਲਟਾ ਬੁਣਾਈ ਕੀਤਾ, ਉਲਟੇ ਕੁੰਡੇ ਇੱਧਰ ਆਏ ਆ ਜੀ, ਇਹਦੇ ਵਿਚਕਾਰਲੇ ਕੁੰਡੇ ਦੇ ਨੀਚੋਂ ਇੱਕ ਕੁੰਡਾ ਲੈਣਾ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਰੱਖ ਕੇ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ। ਤਿੰਨ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਇਸ ਐਕਸਟਰਾ ਕੁੰਡੇ ਨੂੰ ਤਿੰਨਾਂ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਫਸਟ ਕੁੰਡਾ ਐਕਸਟਰਾ ਇਸ ਨੂੰ ਛੱਡ ਕੇ ਬਾਕੀ ਇਹ ਪੰਜ ਕੁੰਡਿਆਂ ਦਾ ਪੈਟਰਨ ਹੈ। ਇਹੀ ਪੰਜ ਕੁੰਡਿਆਂ ਦਾ ਪੈਟਰਨ ਰਿਪੀਟ ਕਰਨਾ ਹੈ। ਦੋ ਕੁੰਡੇ ਉਲਟੇ, ਥ੍ਰੈਡ ਬਾਹਰਲੀ ਸਾਈਡ, ਤਿੰਨ ਕੁੰਡਿਆਂ ਦੇ ਵਿੱਚੋਂ ਵਿਚਕਾਰਲੇ ਕੁੰਡੇ ਚੋਂ ਦੇ ਨੀਚੋਂ ਇੱਕ ਕੁੰਡਾ ਲੈਣਾ। ਇਸ ਕੁੰਡੇ ਨੂੰ ਸਿਲਾਈ ਉੱਪਰ ਰੱਖ ਕੇ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ। ਤਿੰਨ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਇਸ ਐਕਸਟਰਾ ਕੁੰਡੇ ਨੂੰ ਤਿੰਨੋਂ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਇਹੀ ਪੈਟਰਨ ਆਪਾਂ ਪੰਜ ਕੁੰਡਿਆਂ ਦਾ ਅੱਗੇ ਰਿਪੀਟ ਕਰਦੇ ਜਾਣਾ। ਆਪਾਂ ਇਸ ਡਿਜ਼ਾਈਨ ਨੂੰ ਉਨੱਤੀ ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। ਪੱਚੀ ਕੁੰਡੇ ਆਪਾਂ ਡਿਜ਼ਾਈਨ ਦੇ ਲਏ ਆ, ਚਾਰ ਕੁੰਡੇ ਐਕਸਟਰਾ ਲਏ ਆ, ਦੋ ਕੁੰਡੇ ਅੱਗੇ ਉਲਟੇ, ਤਿੰਨ ਕੁੰਡਿਆਂ ਉੱਪਰ ਡਿਜ਼ਾਈਨ ਇਸ ਤਰ੍ਹਾਂ। ਐਕਸਟਰਾ ਕੁੰਡੇ ਨੂੰ ਤਿੰਨਾਂ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਹ ਡਿਜ਼ਾਈਨ ਪਾਉਂਦੇ ਹੋਏ ਫਸਟ ਸਿਲਾਈ ਸਿੱਧੀ ਸਾਈਡ ਤੋਂ ਬੁਣਾਈ ਕਰਦੇ ਜਾਣਾ। ਲਾਸਟ ਉੱਪਰ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਦੂਸਰੀ ਸਿਲਾਈ ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਥ੍ਰੈਡ ਰੱਖਣਾ ਬਾਹਰਲੀ ਸਾਈਡ, ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬੁਣਾਈ ਕਰਕੇ ਦੂਸਰੀ ਸਿਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਥ੍ਰੈਡ ਬਾਹਰਲੀ ਸਾਈਡ, ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬੁਣਾਈ ਕਰਕੇ ਦੂਸਰੀ ਸਿਲਾਈ ਉਲਟ ਸਾਈਡ ਤੋਂ ਆਪਾਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਡਿਜ਼ਾਈਨ ਬਣਨ ਦੇ ਵਿੱਚ ਬਹੁਤ ਹੀ ਆਸਾਨ ਹੈ ਜੀ, ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ। ਲਾਸਟ ਉੱਪਰ ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਇੱਕ ਸਿਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਿਲਾਈ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਆਪਾਂ ਅੱਗੇ ਫਸਟ ਸਿਲਾਈ ਸਿੱਧੀ ਸਾਈਡ ਤੋਂ ਰਿਪੀਟ ਕਰਦੇ ਜਾਣਾ ਜੀ। ਦੋ ਹੀ ਸਿਲਾਈਆਂ ਦਾ ਇਹ ਡਿਜ਼ਾਈਨ ਹੈ, ਦੋ ਸਿਲਾਈਆਂ ਦੇ ਵਿੱਚ ਪੈ ਜਾਂਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।